ਉਹੀ ਜਗ੍ਹਾ ਜਿੱਥੇ ਬਟਾਲਾ ਕਾਦੀਆਂ ਰੋਡ ਤੇ ਪਿੰਡ ਸ਼ਾਹਬਾਦ ਨੇੜੇ ਇੱਥੇ ਬੱਸ ਹਾਦਸਾ ਹੋਇਆ, ਜਿੱਥੇ ਬੱਸ ਤੇਜ਼ ਰਫ਼ਤਾਰ ਬੱਸ ਆਈ ਔਰ ਬੱਸ ਨੇ ਆ ਕੇ ਤੁਸੀਂ ਦੱਸੋ ਬੱਸ ਸਟੈਂਡ ਜਿਹੜਾ ਹੈ ਪੂਰੀ ਤਰ੍ਹਾਂ ਤੋੜਤਾ। ਔਰ ਇੱਕ ਤੁਸੀਂ ਅੱਗੇ ਤੁਹਾਨੂੰ ਸਕੂਟਰੀ ਦਿਖਾਵਾਂਗਾ, ਜਿਹੜੀ ਸਕੂਟਰੀ ਵਿੱਚ ਬੱਸ ਵੱਜੀ, ਉਹ ਛੋਟੇ ਜਿਹੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਸਾਰਾ ਹਾਦਸਾ ਵਾਪਰਿਆ ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸਾਡੇ ਨਾਲ ਇੱਥੇ ਚਸ਼ਮਦੀਦ ਮੌਜੂਦ ਹੈ ਜਿਹੜੇ ਮੌਕੇ 'ਤੇ ਇੱਥੇ ਮੌਜੂਦ ਸੀ, ਜਿਹੜੇ ਲੋਕਾਂ ਨੇ ਉਸ ਟਾਈਮ ਬੱਸ ਤੇ ਲੋਕ ਵੇਖਿਆ, ਹਾਦਸਾ ਹੁੰਦਾ ਵੇਖਿਆ। ਸਰ, ਵੇਖਿਆ ਸੀ ਸਾਰੀ ਕੀ ਘਟਨਾ?
ਨਹੀਂ, ਵੇਖ ਵੇਖੇ ਨਹੀਂ ਹੁੰਦਾ, ਸਾਡਾ ਪਿੰਡ ਇਹੋ ਹੀ ਇੱਥੇ।
ਬੱਸ ਜਿਹੜੀ ਜਿਹੜੀ ਬੱਸ ਕਿੰਨੀ ਜ਼ਿਆਦਾ ਸਪੀਡ 'ਚ, ਕੀ ਗੱਲ ਹੋਈ?
ਹਾਂਜੀ, ਸਪੀਡ ਜ਼ਿਆਦਾ ਇਹਦੇ ਨਾਲ ਇੱਕ ਮੋ ਕੋਈ ਮੋਪੜ ਆਉਂਦੀ, ਉਹ ਬੱਚਾ ਚੌਦਾਂ ਪੰਦਰਾਂ ਸਾਲ ਦਾ ਸੰਗਤ ਦਾ, ਉਹਦਾ ਪਿਓ ਬਚ ਗਿਆ ਤੇ ਉਹ ਮਰ ਗਿਆ।
ਅੱਛਾ, ਬੱਚਾ ਸਕੂਟਰੀ ਦੇ ਦੋ ਮਾਂ ਪਿਓ ਦੋ- ਬਾਅਦ ਬੱਚਾ ਤੋਂ ਪਿਓ ਪੁੱਤ ਸੀ,
ਪਿਓ ਪਿਓ ਪੁੱਤ, ਉਹ ਉਹ ਮੁੰਡਾ ਮਰ ਗਿਆ ਤੇ ਪਿਓ ਦਾ ਅ, ਬਚ ਗਿਆ, ਉਹਨੂੰ ਅੰਮ੍ਰਿਤਸਰ ਲੈ ਗਏ ਆ।
ਤੇ ਸਕੂਟਰੀ ਕੌਣ ਚਲਾ ਰਿਹਾ ਸੀ?
ਉਹਦਾ ਪਿਓ ਪੁੱਤ ਹੀ ਸਨ, ਮਜਬੀ ਸਿੰਘ ਹਣ ਸੰਗਤਪੁਰੇ ਦੇ।
ਅੱਛਾ ਅੱਛਾ, ਸਕੂਟਰੀ ਨਹੀਂ ਬਚਾਉਂਦੇ ਹਾਦਸਾ ਹੋਇਆ ਤੇ ਬੱਚਾ ਜਿਹੜਾ ਸਕੂਟਰੀ ਨਹੀਂ ਚਲਾ ਰਿਹਾ, ਉਹਦਾ ਪਿਓ ਚਲਾ ਰਿਹਾ ਸੀ।
ਇੱਥੇ ਮੋੜ ਘਟਿਆ। ਹਾਂਜੀ, ਪਿਓ ਚਲਾ ਰਿਹਾ।
ਸਾਡੇ ਨਾਲ ਇੱਥੇ ਹੋਰ ਅੱਜ ਮੌਕੇ ਤੇ ਮੌਜੂਦ ਲੋਕ ਜਿਹੜੇ ਦੁਕਾਨ ਭਾਜੀ, ਤੁਸੀਂ ਇਸ ਜਿਹੜਾ ਹਾਦਸਾ ਸਾਰਾ ਵੇਖਿਆ, ਕੀ ਹੋਈ ਘਟਨਾ?
ਮੈਂ ਹੁਣੇ ਆਇਆ ਜੀ, ਮੈਂ ਜੀ ਹੁਣੇ।
ਕੀ ਹੋਇਆ ਇਸ ਘਟਨਾ? ਤੁਸੀਂ ਦੇਖਦੇ ਭਾਜੀ, ਇਹ ਸਾਰਾ ਹਾਦਸਾ ਜਿਹੜਾ ਹੋਇਆ, ਮਤਲਬ ਇਹ ਮਤਲਬ ਸਕੂਟਰੀ ਬਚਾਉਂਦਾ ਹੋਇਆ, ਤੇ ਇਹਦੇ ਕਿੰਨੇ ਲੋਕਾਂ ਦੀ ਮੌਤ ਹੋ ਚੁੱਕੀ ਆ?
ਹਾਂਜੀ ਹਾਂਜੀ। ਪੰਜਾਂ ਦੀ ਲੋਕਾਂ ਦੀ ਮੌਤ ਹੋ ਗਈ ਹੈ ਤੇ ਬਾਕੀ ਫੱਟੜ ਬਹੁਤ ਜ਼ਿਆਦਾ ਨੇ, ਬਹੁਤ ਚਾਰ ਪੰਜ ਸਿਵਲ ਹਸਪੀਟਲ ਨੇ, ਬਾਕੀ ਤੇ ਅੰਮ੍ਰਿਤਸਰ ਲੈ ਗਏ ਆ, ਰੈਫਰ ਕਰਤੇ ਆ। ਬਹੁਤਿਆਂ ਦੇ ਆ ਸ਼ੈੱਡ ਜਿਹੜਾ ਬੱਸ ਦੇ ਵਿੱਚ ਵੜ ਗਿਆ ਸੀ ਤੇ ਲੋਕਾਂ ਦੇ ਮੂੰਹ ਸਿਰ ਦੰਦ ਦੁੰਦ ਜਿਹੜਾ ਸ- ਸਿਰਾਂ ਦਾ ਜ਼ਿਆਦਾ ਨੁਕਸਾਨ ਹੋਇਆ।
ਜੀ
ਉਹ 'ਚ ਬੱਚੇ ਵੀ ਹੈਗੇ ਹਨ ਕੋਈ ਸਕੂਲ ਦੇ, ਦੂਜੇ ਤੀਜੇ ਭਈਏ, ਮਤਲਬ ਲੋਕੀ ਸਾਰੇ ਹਨ ਕੰਮਾਂ ਕਾਰਾਂ ਵਾਲੇ। ਤੇ ਦੂੰ ਦੇ ਤੇ ਇੱਕ ਬੰਦਾ ਤੇ ਇੱਕ ਬੁੱਢੀ, ਉਹਦੇ ਤੇ ਸਿਰ ਵੀ ਲੈ ਗਏ ਨਾਲੋਂ ਤੇ ਬਹੁਤ ਦਰਦਨਾਕ ਹਾਦਸਾ ਹੋਇਆ।
ਜੀ। ਤੁਸੀਂ ਦੇਖੋ ਵੀ ਇਹ ਤੁਸੀਂ ਦੇਖੋ ਇਹ ਸਾਰੀ ਜਗ੍ਹਾ ਉਹ ਹਾਦਸਾ ਜਿੱਥੇ ਜਗ੍ਹਾ ਹਾਦਸਾ ਹੋਇਆ, ਔਰ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਇਹ ਸਕੂਟਰੀ ਜਿਹਨੂੰ ਬਚਾਉਣ ਕਰਕੇ ਬੱਸ ਦਾ ਸਾਰਾ ਹਾਦਸਾ ਹੋਇਆ, ਕਿਉਂਕਿ ਬੱਸ ਦੀ ਸਪੀਡ ਵੀ ਜ਼ਿਆਦਾ ਸੀਗਾ। ਉਹ ਬੱਸ ਦੇ ਦੋ ਚਸ਼ਮਦੀਦ ਦੇ ਮੁਤਾਬਕ ਇਹ ਜਿਹੜੀ ਬੱਸ ਸੀਗਾ, ਉਹ ਉਹਦੇ ਸਕੂਟਰੀ ਸਵਾਰ ਜਿਹੜੇ ਪਿਓ ਪੁੱਤ ਆ ਰਹੇ ਸੀ, ਉਹਨਾਂ ਨੂੰ ਬਚਾਉਣ ਦੀ ਉਹਨਾਂ ਕੋਸ਼ਿਸ਼ ਕੀਤੀ। ਇੱਕ ਤੇਰਾਂ ਸਾਲ ਦਾ ਜਿਹੜਾ ਬੱਚਾ ਸੀ ਉਹਦੀ ਮੌਤ ਹੋ ਗਈ ਆ, ਔਰ ਉਹ ਜਿਹੜਾ ਉਹਦਾ ਪਿਤਾ ਉਹ ਕਹਿੰਦੇ ਬਚ ਗਿਆ ਆ। ਔਰ ਜੇ ਦੱਸਦਾ ਵੀ ਇਹ ਉਹ ਸਕੂਟਰੀ ਜਿਹੜੀ ਟੁੱਟੀ ਹੋਈ ਆ ਔਰ ਇਹ ਜਿਹੜੇ ਬੱਸ ਦੇ ਟੁੱਟੇ ਹੋਏ ਸ਼ੀਸ਼ੇ ਨੇ, ਉਹ ਜਿਹੜੀ ਹਾਦਸੇ ਵਾਲੀ ਜਗ੍ਹਾ ਤੇ Punjab Tak ਦੀ ਟੀਮ ਪਹੁੰਚੀ, ਉਹਨਾਂ ਦੇਖਿਆ, ਇੱਥੇ ਆ ਕੇ ਤੁਹਾਨੂੰ ਰਿਐਲਿਟੀ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਔਰ ਦੇਖਿਆ ਵੀ ਜਿਹੜੀ ਸਕੂਟਰੀ ਜਿਹੜੀ ਸਕੂਟਰੀ ਦੇ ਪਿਓ ਪੁੱਤ ਦੋਨੇ ਆ ਰਹੇ ਸੀ, ਤੇਰਾਂ ਸਾਲ ਦਾ ਬੱਚਾ ਸੀ ਜੋ ਅਭੀ ਜੋਤ ਜਿਹੜੀ ਡੈਥ ਹੋ ਚੁੱਕੀ ਆ, ਔਰ ਉਹਦਾ ਜਿਹੜਾ ਪਿਤਾ ਸੀਗਾ ਉਹ ਉਹਨਾਂ ਦਾ ਬਚਾਅ ਹੋ ਗਿਆ। ਲੇਕਿਨ ਇਹ ਸਾਰੇ ਹਾਦਸੇ ਦੇ ਜਿਹੜੀ ਇੱਥੇ ਘਟਨਾ ਤੁਹਾਨੂੰ ਦੱਸਦੇ ਵੀ ਇਹ ਜਿਹੜਾ ਹਾਦਸਾ ਹੋਇਆ ਇੱਥੇ ਤੁਸੀਂ ਕਿ ਦੱਸਦੇ ਵੀ ਕਿੱਦਾਂ ਜਗ੍ਹਾ ਜਿਹੜੀ ਬੱਸ ਸਪੀਡ ਕਰਕੇ ਜਿਹੜੇ ਸਾਰਾ ਹਾਦਸਾ ਹੋਇਆ। ਔਰ ਤੁਹਾਡੇ ਨਾਲ ਕੁਛ ਇੱਥੇ ਲੋਕ ਹੋਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਸਰ ਜਿਹੜਾ ਹਾਦਸਾ ਹੋਇਆ ਉਹ ਕਿੱਦਾਂ ਹੋਇਆ ਔਰ ਤੁਸੀਂ ਦੇਖਦੇ ਬੱਸ ਕਿੰਨੀ ਕੁ ਸਪੀਡ 'ਚ ਆ ਰਹੀ। ਭਾਜੀ, ਕਿੰਨਾ ਕੁ ਹਾਦਸਾ ਹੋਇਆ, ਤੁਸੀਂ ਦੇਖਿਆ ਕੀ ਸਪੀਡ?
ਸਰ, ਅਸੀਂ ਤਾਂ ਹੁਣੇ ਕੰਮ ਤੋਂ ਆਏ ਜੇ, ਅਸੀਂ ਤਾਂ ਹੁਣੇ ਆਏ ਆ ਹੀ ਰਹੇ ਹਾਂ, ਪਰ ਤੁਹਾਨੂੰ ਵੇਖਿਆ ਨਹੀਂ। ਦੱਸਣ ਡੇ ਜੇ ਵਾਹਵਾ ਤਾਂ ਨੁਕਸਾਨ ਹੋਇਆ, ਜ਼ਿਆਦਾ ਹੋਇਆ ਜੇ।
ਅੱਛਾ, ਕਿੱਦਾਂ ਦਾ ਹਾਦਸਾ ਦੱਸਣ ਚ ਆਇਆ?
ਅਸੀਂ ਹੁਣੇ ਦੋ ਮਿੰਟ ਹੀ ਹੋਏ ਖਲੋਤੇ ਆਣ ਕੇ, ਸਾਨੂੰ ਤਾਂ ਇਹ ਪਤਾ ਨਹੀਂ, ਅਸੀਂ ਕੰਮ ਤੋਂ ਆਏ ਜੇ ਬਟਾਲਿਓਂ।
ਠੀਕ ਹੈ।
ਹਾਂਜੀ, ਹਾਦਸਾ ਬਹੁਤ ਤਗੜਾ ਹੋਇਆ ਜੀ, ਬਹੁਤ ਨੁਕਸਾਨ ਹੋਇਆ ਵਾ, ਮਾੜੀ ਗੱਲ ਹੋਈ ਆ ਤੇ ਚਲੋ ਕਿਤੇ ਜਾਨ ਚੱਲ ਜਾਣੀ, ਬਹੁਤ ਮਾੜੀ ਗੱਲ ਜੀ ਭਾਜੀ।
ਤੁਸੀਂ ਦੱਸੋ ਵੀ ਇਹ ਜਿਹੜਾ ਹਾਦਸਾ ਹੋਇਆ ਤੇ ਚਸ਼ਮਦੀਦ ਦੇ ਮੁਤਾਬਕ ਇਹ ਬੱਸ ਬਹੁਤ ਤੇਜ਼ ਸੀ, ਇੱਕ ਸਕੂਟਰੀ ਸਵਾਰ ਨੂੰ ਬਚਾਉਂਦੀ ਆ ਸਾਰਾ ਹਾਦਸਾ ਹੋਇਆ, ਜਿਹਦੇ ਕਰਕੇ ਤਿੰਨ ਲੋਕਾਂ ਦੀ ਜਾਨ ਜਾ ਚੁੱਕੀ ਔਰ ਛੇ ਲੋਕ ਇੰਜਰਡ ਨੇ ਔਰ ਦਸ ਤੋਂ ਗਿਆਰਾਂ ਲੋਕ ਜਿਹੜਾ ਹੋਰ ਵੀਹ ਲੋਕ ਇੰਜਰਡ, ਜਿਹਨਾਂ 'ਚ ਛੇਆਂ ਦੀ ਹਾਲਤ ਗੰਭੀਰ ਆ ਔਰ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਆ। Punjab Tak ਲਈ ਪਿੰਡ ਸ਼ਾਹਬਾਦ ਤੋਂ ਬਿਸ਼ੰਬਰ ਬਿੱਟੂ।